ਵਿਰੋਧੀ ਪਾਰਟੀਆਂ, ਰਵਾਇਤੀ ਪਾਰਟੀਆਂ, ਇਹ ਲੋਕੀ ਇਹਨਾਂ ਤੋਂ ਅੱਕ ਚੁੱਕੇ ਆ। ਹੁਣ ਮੌਕਾ ਜਿਹੜਾ ਵਾ, ਕੋਈ ਨਵੀਂ ਸ਼ੁਰੂਆਤ ਹੋਏਗੀ।
ਅੱਜ ਬਹੁਤ ਵੱਡਾ ਜਿਹੜਾ ਉਪਰਾਲਾ ਜਿਹੜਾ ਹੈ ਪ੍ਰੌਫਿਟ ਬਜਿੰਦਰ ਸਿੰਘ ਮਨੀਸਟਰੀ ਨੇ ਕੀਤਾ ਲੱਖਾਂ ਲੋਕਾਂ ਦਾ ਇਕੱਠ ਹੋਇਆ।
ਜੀ।
ਅੱਜ ਇੱਕ ਬੜੀ ਸਭਾ ਦੇ ਅੰਦਰ ਜਸਪਾਲ ਮਸੀਹ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਅੱਜ ਬਲੈਸਿੰਗ ਮਿਲੀ ਹੈ।
ਨੈਸ਼ਨਲ ਲੋਕ ਸੇਵਾ ਪਾਰਟੀ ਆ, ਇਹ ਗਰੀਬਾਂ ਦੀ ਆਵਾਜ਼ ਬਣ ਕੇ ਦਿੱਲੀ ਦੇ ਵਿੱਚ ਗੂੰਜੇਗੀ।
ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਇੱਕ ਲੰਮੇ ਸਮੇਂ ਤੋਂ ਬਹੁਤ ਕੌਮ ਦੀ ਇੱਕ ਪ੍ਰਾਰਥਨਾ ਸੀ, ਪਰਮੇਸ਼ਰ ਨੇ ਉਹਨੂੰ ਪੂਰਾ ਕੀਤਾ ਹੈ।
ਅੱਜ ਪ੍ਰੌਫਿਟ ਬਜਿੰਦਰ ਸਿੰਘ ਮਨੀਸਟਰੀ ਵੱਲੋਂ ਅੰਮ੍ਰਿਤਸਰ ਸ਼ਹਿਰ ਵਿੱਚ ਵੱਡੇ ਪੱਧਰ ਉੱਤੇ ਸਮਾਗਮ ਕੀਤਾ ਗਿਆ, ਜਿਸ ਵਿੱਚ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ ਔਰ ਲੱਖਾਂ ਦੀ ਗਿਣਤੀ ਵਿੱਚ ਲੋਕਾਂ ਨੇ ਪਹੁੰਚ ਕੇ ਸ਼ਮੂਲੀਅਤ ਕੀਤੀ। ਇਸ ਮੌਕੇ ਉੱਤੇ ਅਸ਼ੀਰਵਾਦ ਲੈਣ ਲਈ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਉਮੀਦਵਾਰ ਜਸਪਾਲ ਮਸੀਹ ਜੀ ਵਿਸ਼ੇਸ਼ ਤੌਰ ਉੱਤੇ ਪਹੁੰਚੇ ਔਰ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਪ੍ਰਧਾਨ ਜਸਪਾਲ ਮਸੀਹ ਜੀ ਦੇ ਨਾਲ ਗੱਲਬਾਤ ਕੀਤੀ ਗਈ।
अब तुम लोगों को इसको उठा के लाओगे जो बीमार है और उसे खड़े करके ले जाओगे यीशु के नाम में। चलो, चलो, चलो।
ਸੱਚ ਦੀ ਆਵਾਜ਼ ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਧੰਨਵਾਦ ਕਰਦਾ ਹਾਂ। ਸੋ ਮੈਂ ਨਵਜੋਤ ਗਿੱਲ। ਸੋ ਅੱਜ ਅਸੀਂ ਇਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਆ, ਜਿੱਥੇ ਕਿ ਇੱਕ ਬਹੁਤ ਹੀ ਵੱਡੀ ਸਭਾ ਦਾ ਆਯੋਜਨ ਕੀਤਾ ਗਿਆ ਔਰ ਜਿਹਦੇ ਵਿੱਚ ਖਾਸ ਤੌਰ ਦੇ ਉੱਤੇ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਜੋ ਜਨਰਲ ਸਕੱਤਰ ਨੇ ਜਸਪਾਲ ਜੀ, ਉਹ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਨਾਲ ਉਹਨਾਂ ਦੇ ਸਾਥੀ ਜੋ ਇਸ ਜਗ੍ਹਾ ਦੇ ਉੱਤੇ ਸਾਰੇ ਤੁਸੀਂ ਦੇਖ ਸਕਦੇ ਹੋ ਕਿ ਜੋ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ। ਆਪਾਂ ਗੱਲਬਾਤ ਕਰਨੀ ਚਾਹਾਂਗੇ ਜੋ ਚੋਣ ਦੰਗਲ 2024 ਜਿਹੜਾ ਇਸ ਸਮੇਂ ਬਹੁਤ ਸੁਰਖੀਆਂ ਦੇ ਵਿੱਚ ਆ ਔਰ ਬਹੁਤ ਸਾਰੇ ਜਿਹੜੇ ਉਮੀਦਵਾਰ ਨੇ ਇਲੈਕਸ਼ਨਾਂ ਦੇ ਵਿੱਚ ਖੜੇ ਨੇ। ਦੇਖਣਾ ਇਹ ਹੋਵੇਗਾ ਕਿ ਕੌਣ ਇਸ ਵਾਰ 2024 ਦੇ ਵਿੱਚ ਬਾਜੀ ਮਾਰਦਾ ਆ। ਸੋ ਆਓ ਆਪਾਂ ਗੱਲਬਾਤ ਕਰਨੀ ਚਾਹਾਂਗੇ ਸਾਡੇ 'ਚ ਜੋ ਪ੍ਰਧਾਨ, ਜਨਰਲ ਸਕੱਤਰ ਜੋ ਪ੍ਰਧਾਨ ਜੀ ਨੇ ਜਸਪਾਲ ਜੀ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਪ੍ਰਧਾਨ ਜੀ, ਬਹੁਤ ਬਹੁਤ ਸਵਾਗਤ ਕਰਦੇ ਹਾਂ Sach Di Awaaz Channel ਵਿੱਚ।
ਧੰਨਵਾਦ ਜੀ ਨਵਜੋਤ ਜੀ, ਸੱਚ ਦੀ ਆਵਾਜ਼ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ।
ਗੱਲਬਾਤ ਕਰਨੀ ਚਾਹਾਂਗੇ ਕਿ ਜਿਹੜੀ ਅੱਜ ਦੀ ਇਹ ਬਹੁਤ ਹੀ ਵੱਡੀ ਜਿਹੜੀ ਸਭਾ ਰੱਖੀ ਗਈ ਹੈ, ਕਿਸ ਸਬੰਧ 'ਚ ਰੱਖੀ ਗਈ ਹੈ?
ਇਹ ਅੱਜ ਦੀ ਜਿਹੜੀ ਇਹ ਮਸੀਹ ਸਭਾ ਰੱਖੀ ਗਈ ਆ, ਇਹ ਮਾਨਯੋਗ ਸਾਡੇ ਬਹੁਤ ਹੀ ਪ੍ਰੌਫਿਟ ਬਜਿੰਦਰ ਸਿੰਘ ਮਨੀਸਟਰੀ ਵੱਲੋਂ ਦੀਨ ਦੁਖੀਆਂ ਦੇ ਲਈ ਔਰ ਸਰਬੱਤ ਦੇ ਭਲੇ ਦੀ ਜੋ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਆ ਘਰ ਘਰ ਪਹੁੰਚਾਉਣ ਦੇ ਲਈ ਇਹ ਜੋ ਅੱਜ ਦਾ ਸਮਾਗਮ ਕੀਤਾ ਗਿਆ ਵਾ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਜੋ ਲੋਕ ਇੱਥੇ ਪਹੁੰਚੇ ਆ ਔਰ ਉਹਨਾਂ ਨੇ ਜਿਹੜੇ ਪਰਮੇਸ਼ਰ ਦੇ ਘਰ ਤੋਂ ਜਿਹੜੀ ਆਸ਼ੀਸ਼ਾਂ ਬਰਕਤਾਂ ਪ੍ਰਾਪਤ ਕੀਤੀਆਂ ਹਨ।
ਔਰ ਅਸੀਂ ਦੇਖ ਰਹੇ ਸੀ ਕਿ ਸਟੇਜ ਦੇ ਉੱਪਰ ਪ੍ਰੋਫਟ ਜੀ ਵੱਲੋਂ ਜਿਹੜਾ ਤੁਹਾਨੂੰ ਅਸ਼ੀਰਵਾਦ ਵੀ ਦਿੱਤਾ ਗਿਆ, ਉਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੋਫਟ ਬਜਿੰਦਰ ਸਿੰਘ ਜੀ ਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਨੂੰ ਇੰਨਾ ਮਾਣ ਦਿੱਤਾ ਵਾ, ਜੋ ਬੀਤੇ ਸਮੇਂ ਦੇ ਵਿੱਚ ਨੈਸ਼ਨਲ ਲੋਕ ਸੇਵਾ ਪਾਰਟੀ ਜੋ ਹੋਂਦ ਦੇ ਵਿੱਚ ਆਈ ਆ, 75 ਸਾਲ ਹੋ ਚੁੱਕੇ ਆ ਮਸੀਹ ਭਾਈਚਾਰੇ ਦਾ ਪੂਰੇ ਪੰਜਾਬ ਦੇ ਵਿੱਚ, ਬਲਕਿ ਨਾਰਥ ਇੰਡੀਆ ਦੇ ਵਿੱਚ ਦੀ ਗੱਲ ਕਰ ਲਾਂ ਮੈਂ, ਨਾ ਅੱਜ ਤੱਕ ਕੋਈ ਐਮਐਲਏ ਆ, ਨਾ ਕੋਈ ਐਮਪੀ ਬਣ ਸਕਿਆ ਵਾ।
ਜੀ। ਜੀ ਜੀ।
ਇਸ ਕਰਕੇ ਇਹ ਪਾਰਟੀ ਜਿਹੜੀ ਆ, ਜੋ ਸਾਡੇ ਪੰਜਾਬ ਦੇ ਸੰਤ ਸਮਾਜ ਨੇ, ਬਿਸ਼ਪ ਸਾਹਿਬਾਨਾਂ ਨੇ, ਪਾਸਟਰ ਸਾਹਿਬਾਨਾਂ ਨੇ, ਅਪੋਸਟਲਾਂ ਨੇ, ਸਾਹਿਬਾਨਾਂ ਨੇ, ਪ੍ਰੋਫਟ ਸਾਹਿਬਾਨਾਂ ਨੇ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਔਰ ਬੁੱਧੀਜੀਵੀਆਂ ਜਿਹੜੇ ਸਾਡੇ ਵਿਅਕਤੀ ਆ, ਪੂਰੀ ਜਿਹੜੀ ਆ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਇਹ ਪਾਰਟੀ ਨੂੰ ਹੋਂਦ ਦੇ ਵਿੱਚ ਲਿਆਂਦਾ ਵਾ, ਜਿਹਦੇ ਵਿੱਚ ਦਾਸ ਨੂੰ ਇਹਦਾ ਜਿਹੜਾ ਵਾ ਫਾਊਂਡਰ ਜਨਰਲ ਸਕੱਤਰ ਦਾ ਜਿਹੜਾ ਵਾ ਉਹ ਸੇਵਾ ਨਿਭਾ ਰਿਹਾ ਵਾ। ਔਰ ਬੀਤੇ ਸਮੇਂ 'ਚ ਦਾਸ ਨੂੰ ਜੋ ਲੋਕ ਸਭਾ ਅੰਮ੍ਰਿਤਸਰ ਤੋਂ ਜੋ ਚੋਣਾਂ ਚੱਲ ਰਹੀ ਉਹਦਾ ਉਮੀਦਵਾਰ ਵੀ ਐਲਾਨਿਆ ਵਾ। ਉਹਦੇ ਤਹਿਤ ਜੋ ਪ੍ਰੋਫਟ ਜੀ ਨੇ ਬੁਲਾ ਕੇ ਅੱਜ ਜੋ ਦਾਸ ਨੂੰ ਆਸ਼ੀਰਵਾਦ ਦਿੱਤਾ ਵਾ, ਤਾਂ ਕਿ ਆਉਣ ਵਾਲੇ ਸਮੇਂ 'ਚ ਜਿਹੜਾ ਵਾ ਮਸੀਹ ਭਾਈਚਾਰੇ ਦੀ ਜਾ ਕੇ ਮੈਂ ਲੋਕ ਸਭਾ 'ਚ ਆਵਾਜ਼ ਨੂੰ ਬੁਲੰਦ ਕਰ ਸਕਾਂ।
ਗੱਲਬਾਤ ਕਰਨੀ ਚਾਹਾਂਗੇ ਕਿ 2024 ਦੀਆਂ ਇਸ ਚੋਣਾਂ ਦੇ ਵਿੱਚ ਬਹੁਤ ਸਾਰੀਆਂ ਰਵਾਇਤੀ ਪਾਰਟੀਆਂ ਜਿਹੜੀਆਂ ਉਹਨਾਂ ਦੇ ਉਮੀਦਵਾਰ ਤੁਹਾਡੇ ਆਪੋਜ਼ਿਟ ਨੇ, ਕਿਵੇਂ ਵੇਖਦੇ ਹੋ?
ਦੇਖੋ, ਹਾਈ ਕੋਈ ਚੁਣੌਤੀ ਨਹੀਂ ਮੰਨਦੇ ਉਹਨਾਂ ਨੂੰ। ਜੋ ਕੁਛ ਵੀ ਉਹਨਾਂ ਨੇ ਕੀਤਾ ਵਾ ਉਹ ਤੁਹਾਡੇ ਸਾਹਮਣੇ ਆ। ਮੈਂ ਫਿਰ ਬਾਰ-ਬਾਰ ਕਵਾਂਗਾ ਕਿ ਸਾਡਾ ਖਾਸ ਕਰਕੇ ਦਲਿਤ ਭਾਈਚਾਰਾ, ਪਛੜਿਆ ਭਾਈਚਾਰਾ ਔਰ ਮਸੀਹ ਭਾਈਚਾਰਾ ਔਰ ਗਰੀਬ ਵਰਗ ਇਹਨਾਂ ਕਹਿੰਦਾ ਕੋ ਅੱਕ ਚੁੱਕਾ ਵਾ, ਥੱਕ ਚੁੱਕਾ ਵਾ। ਆਏ ਦਿਨ ਪੰਜਾਬ 'ਚ ਜਿਹੜੇ ਨੌਜਵਾਨ ਨਸ਼ਿਆਂ ਦੇ ਨਾਲ ਆਏ ਦਿਨ ਜਿਹੜੇ ਉਹ ਮਰ ਰਹੇ ਆ, ਭੈਣਾਂ ਦੀਆਂ ਜਿਹੜੇ ਆ, ਮਾਵਾਂ ਦੀਆਂ ਜਿਹੜੇ ਗੋਦਾਂ ਜਿਹੜੀਆਂ ਉਹ ਸੁੰਨੀਆਂ ਹੋ ਰਹੀਆਂ ਵਾ ਔਰ ਭੈਣਾਂ ਦੇ ਸੁਹਾਗ ਉੱਜੜਦੇ ਪਏ ਆ। ਜਿਹੜੀ ਸਾਡੀ ਨੈਸ਼ਨਲ ਲੋਕ ਸੇਵਾ ਪਾਰਟੀ ਆ, ਇਹਨਾਂ ਸਾਰਿਆਂ ਮੁੱਦਿਆਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਜਿਹੜਾ ਵਾ ਲੈ ਕੇ ਚੱਲੇਗੀ। ਔਰ ਇਸ ਕਰਕੇ ਜਿਹੜਾ ਵਾ ਅਸੀਂ ਇੱਥੇ ਆਏ ਆ, ਸਾਨੂੰ ਆਸ਼ੀਰਵਾਦ ਪ੍ਰਾਪਤ ਹੋਇਆ ਵਾ। ਔਰ ਇਹ ਜਿਹੜੀਆਂ ਵਿਰੋਧੀ ਪਾਰਟੀਆਂ, ਰਵਾਇਤੀ ਪਾਰਟੀਆਂ, ਇਹ ਲੋਕੀ ਇਹਨਾਂ ਤੋਂ ਅੱਕ ਚੁੱਕੇ ਆ। ਹੁਣ ਮੌਕਾ ਜਿਹੜਾ ਵਾ ਕੋਈ ਨਵੀਂ ਸ਼ੁਰੂਆਤ ਹੋਏਗੀ, ਜਿੱਦਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜੋ ਕੈਂਡੀਡੇਟ ਜੋ ਪੰਜਾਬ ਚੋਂ ਲੜ ਰਹੇ ਆ, ਮੇਰੇ ਨਾਲ ਹੋਰ ਵੀ ਆਏ ਦੇ ਗੁਰਦਾਸਪੁਰ ਦੇ ਉਮੀਦਵਾਰ ਸੀ ਵੀਰ ਸੁਰਜੀਤ ਸਿੰਘ ਥਾਪਰ ਜੀ, ਹੋਰ ਵੀ ਆਪਾਂ ਇੱਕ ਦੋ ਦਿਨਾਂ 'ਚ ਜਿਹੜੇ ਬਾਕੀ ਰਹਿੰਦੇ ਕੈਂਡੀਡੇਟ ਆ ਉਹਨਾਂ ਦਾ ਵੀ ਜਲਦੀ ਐਲਾਨ ਕਰਨ ਜਾ ਰਹੇ। ਕੋਈ ਸਾਡੇ ਲਈ ਪਾਰਟੀ ਚੁਣੌਤੀ ਨਹੀਂ ਆ।
ਤੁਹਾਡੀ ਪਾਰਟੀ ਦਾ ਜਿਹੜਾ ਮੁੱਖ ਏਜੰਡਾ ਹੈ ਉਹ ਕੀ ਆ?
ਮੁੱਖ ਏਜੰਡਾ ਵਾ ਸਰਬੱਤ ਦਾ ਭਲਾ ਔਰ ਸਰਬੱਤ ਦਾ ਵਿਕਾਸ। ਫਿਰ ਤੇ ਇਹ ਨਹੀਂ ਹੋਏਗਾ ਅਮੀਰ ਅਮੀਰ ਹੋਈ ਜਾਵੇ ਤੇ ਗਰੀਬ ਗਰੀਬ ਹੋਈ ਜਾਏ। ਅਸੀਂ ਬਰਾਬਰਤਾ ਚਾਹੁੰਦੇ ਆ, ਸਮਾਨਤਾ ਚਾਹੁੰਦੇ ਆ, ਸਾਰੇ ਇੱਕ ਸਮਾਨ ਜਿਹੜਾ ਅਸੀਂ ਕਰਾਂਗੇ, ਐਸਾ ਮਾਹੌਲ ਬਣਾਵਾਂਗੇ ਪੰਜਾਬ 'ਚ।
ਬਹੁਤ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਜਿਹੜੀਆਂ ਚੋਣਾਂ ਦੇ ਵਿੱਚ ਇਸ ਸਮੇਂ ਆਪਣੇ ਉਮੀਦਵਾਰਾਂ ਨੂੰ ਲੈ ਕੇ ਖੜੀਆਂ ਨੇ, ਔਰ ਗੱਲਬਾਤ ਕਰੀਏ ਤੇ ਤੁਸੀਂ ਤੁਹਾਡੀ ਜਿਹੜੀ ਪਾਰਟੀ ਦੀ ਗੱਲ ਕਰੀਏ, ਨਵੀਂ ਪਾਰਟੀ ਬਣੀ ਆ, ਨਵੇਂ ਉਮੀਦਵਾਰ ਨੇ, ਔਰ ਅਗਰ ਵੋਟ ਦੀ ਗੱਲ ਕਰੀਏ ਤੇ ਤੁਸੀਂ ਕਿਵੇਂ ਉਹਨਾਂ ਦੇ ਕੋਲ ਵੋਟ ਮੰਗਣ ਜਾਓਗੇ? ਕਿਹੜਾ ਟੀਚਾ ਲੈ ਕੇ, ਕਿਹੜਾ ਜਿਹੜਾ ਏਜੰਡਾ ਆ ਤੁਹਾਡਾ ਉਹ ਲੈ ਕੇ ਜਾਓਗੇ?
ਏਜੰਡਾ ਬੜਾ ਵਾ ਜੀ, ਤੁਹਾਨੂੰ ਦੱਸਿਆ ਹੀ ਆ, ਜਿਸ ਤਰ੍ਹਾਂ ਬੇਰੁਜ਼ਗਾਰੀ ਦਾ ਏਜੰਡਾ ਵਾ। ਪੰਜਾਬ ਦੇ ਵਿੱਚ ਏਡੀ ਵੱਡੀ ਬੇਰੁਜ਼ਗਾਰੀ ਆ, ਸਾਡਾ ਨੌਜਵਾਨ ਪੜ੍ਹਿਆ ਲਿਖਿਆ ਵਰਗ ਜਿਹੜਾ ਵਾ ਆਏ ਦਿਨ ਕਰਜ਼ੇ ਚੁੱਕ ਕੇ, ਬੈਂਕਾਂ ਤੋਂ ਲੋਨ ਲੈ ਕੇ, ਘਰ ਗਿਰਵੀ ਰੱਖ ਕੇ ਸਾਡੇ ਨੌਜਵਾਨ ਜ਼ਮੀਨਾਂ ਜਾਇਦਾਦਾਂ ਵੇਚ ਕੇ ਬਾਹਰ ਨੂੰ ਜਾ ਰਹੇ ਆ। ਔਰ ਇਹ ਇੱਥੇ ਇਹਨਾਂ ਕੋਈ ਉਹਨਾਂ ਨੌਜਵਾਨਾਂ ਦੇ ਲਈ ਕੋਈ ਵੀ ਪਲਾਨ ਨਹੀਂ ਹੈ। ਇਸ ਏਜੰਡੇ ਨੂੰ ਲੈ ਕੇ ਜਾਵਾਂਗੇ ਔਰ ਰੋਜ਼ਗਾਰ ਦਾ ਪੱਕਾ ਪ੍ਰਬੰਧ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਨੈਸ਼ਨਲ ਲੋਕ ਸੇਵਾ ਪਾਰਟੀ, ਤਾਂ ਕਿ ਨੌਜਵਾਨ ਜਿਹੜਾ ਬਾਹਰ ਨੂੰ ਪਲਾਨ ਨਾ ਕਰਨ, ਪੰਜਾਬ ਦੇ ਵਿੱਚ ਰਹਿ ਕੇ, ਆਪਣੇ ਪਰਿਵਾਰ ਦੇ ਵਿੱਚ ਰਹਿ ਕੇ ਆਪਣਾ ਗੁਜ਼ਾਰਾ ਕਰਨ ਔਰ ਅੱਛੀ ਜ਼ਿੰਦਗੀ ਜਿਹੜੀ ਆ ਗੁਜ਼ਾਰ ਸਕਣ। ਵਧੀਆ ਐਜੂਕੇਸ਼ਨ ਦਾ ਹੀ ਪ੍ਰਬੰਧ ਕਰਾਂਗੇ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ ਵਿੱਚ ਜੋ ਸਾਨੂੰ Sach Di Awaaz Channel ਤੇ ਵਾਚ ਕਰਦੇ ਨੇ?
ਮੈਂ Sach Di Awaaz Channel ਦੇ ਰਾਹੀਂ ਅੰਮ੍ਰਿਤਸਰ ਦੇ ਸਮੁੱਚੇ ਨਿਵਾਸੀਆਂ ਨੂੰ, ਸਰਵ ਸਮਾਜ ਨੂੰ, ਹਿੰਦੂਆਂ ਨੂੰ, ਸਿੱਖਾਂ ਨੂੰ ਔਰ ਮੁਸਲਿਮ ਭਾਈਚਾਰਾ, ਦਲਿਤ ਭਾਈਚਾਰਾ, ਪਛੜੇ ਭਾਈਚਾਰਾ, ਉਸ ਖਾਸ ਕਰਕੇ ਮਸੀਹ ਭਾਈਚਾਰਾ, ਇਹ ਜੋ ਨੈਸ਼ਨਲ ਲੋਕ ਸੇਵਾ ਪਾਰਟੀ ਆ ਇਹ ਗਰੀਬਾਂ ਦੀ ਆਵਾਜ਼ ਬਣ ਕੇ ਦਿੱਲੀ ਦੇ ਵਿੱਚ ਗੂੰਜੇਗੀ। ਇਹੋ ਮੈਂ ਬੇਨਤੀ ਕਰਨਾ ਚਾਹੁੰਦਾ ਹੱਥ ਜੋੜ ਕੇ। ਅੱਜ ਮੈਨੂੰ ਆਸ਼ੀਰਵਾਦ ਮਿਲਿਆ ਲੱਖਾਂ ਲੋਕਾਂ ਦੇ ਵਿੱਚ ਔਰ ਮੈਂ ਆਸ ਕਰਦਾ ਵਾਂ ਪਰਮੇਸ਼ਵਰ ਪਿਤਾ, ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਜੀ, ਅਕਾਲ ਪੁਰਖ ਜੀ ਮੈਨੂੰ ਜਿੱਤ ਦੇਣਗੇ ਔਰ ਵੱਡੀ ਜਿੱਤ ਬਣ ਕੇ ਜਿੱਤ ਕੇ ਮੈਂ ਅੰਮ੍ਰਿਤਸਰ ਤੋਂ ਇਹ ਅੰਮ੍ਰਿਤਸਰ ਦੇ ਲੋਕਾਂ ਦੀ ਆਵਾਜ਼ ਬਣਾਂਗਾ। ਜੋ ਘੱਟ ਗਿਣਤੀਆਂ ਨਾਲ, ਦਲਿਤਾਂ ਨਾਲ ਧੱਕੇ ਹੁੰਦੇ ਆ, ਉਹ ਗਾਂਹ ਤੋਂ ਧੱਕੇ ਨਹੀਂ ਹੋਣਗੇ ਔਰ ਅੰਮ੍ਰਿਤਸਰ ਲਈ ਵੱਡੇ ਵੱਡੇ ਪ੍ਰੋਜੈਕਟ ਲੈ ਕੇ ਆਵਾਂਗੇ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਾਡੇ ਵਿੱਚ ਜਨਰਲ ਸਕੱਤਰ ਜਸਪਾਲ ਮਸੀਹ ਜੀ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ। ਔਰ ਹੁਣ ਤੁਹਾਨੂੰ ਮਿਲਾਉਣਾ ਚਾਹਾਂਗੇ, ਮੁਲਾਕਾਤ ਕਰਾਉਣੀ ਚਾਹਾਂਗੇ ਕ੍ਰਿਸਚਨ ਕਮਿਊਨਿਟੀ ਦੇ ਜਿਹੜੇ ਜ਼ਿੰਮੇਵਾਰੀ ਰੱਖਦੇ ਨੇ ਕ੍ਰਿਸਚਨ ਕਮਿਊਨਿਟੀ ਦੇ, ਸਾਡੇ ਵਿੱਚ ਨੇ ਸੰਤ ਬਿਸ਼ਪ ਬਲਵਿੰਦਰ ਜੌਨ ਜੀ। ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਆਪਾਂ ਦੇਖੀਏ ਜਸਪਾਲ ਜੀ ਵੱਲ ਤੇ ਉਹ ਕ੍ਰਿਸਚਨ ਕਮਿਊਨਿਟੀ ਨੂੰ ਮੋਸਟਲੀ ਬਿਲੋਂਗ ਕਰਦੇ ਨੇ ਔਰ ਅਸੀਂ ਜੋ ਜ਼ਿੰਮੇਵਾਰ ਵਿਅਕਤੀ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੰਤ ਬਲਵਿੰਦਰ ਜੌਨ ਜੀ ਨਾਲ ਬਹੁਤ ਬਹੁਤ ਸਵਾਗਤ ਕਰਦੇ ਹਾਂ ਸੰਤ ਜੀ ਤੁਹਾਡਾ।
ਬਹੁਤ ਧੰਨਵਾਦ ਜੀ। Sach Di Awaaz Channel ਦੇ ਵਿੱਚ ਔਰ ਜਿੰਨੇ ਵੀ ਇਸ ਆਵਾਜ਼ ਨੂੰ ਇਸ ਚੈਨਲ ਦੇ ਦੁਆਰਾ ਸੁਣ ਰਹੇ ਆ, ਪਰਮੇਸ਼ਰ ਉਹਨਾਂ ਨੂੰ ਵੀ ਸਾਰਿਆਂ ਨੂੰ ਬਲੈਸ ਕਰੇ ਔਰ ਤੁਹਾਡੇ ਚੈਨਲ ਨੂੰ ਹੋਰ ਬਲੈਸ ਕਰੇ।
ਗੱਲਬਾਤ ਦੇ ਉੱਤੇ ਨੈਸ਼ਨਲ ਲੋਕ ਸੇਵਾ ਪਾਰਟੀ ਦੇ ਜੋ ਜਨਰਲ ਸਕੱਤਰ ਨੇ ਪ੍ਰਧਾਨ ਜਸਪਾਲ ਜੀ, ਉਹ ਪਹੁੰਚੇ ਹੋਏ ਨੇ। ਕੀ ਕਹਿਣਾ ਚਾਹੋਗੇ, ਕਿਉਂਕਿ ਤੁਹਾਡੀ ਕ੍ਰਿਸਚਨ ਕਮਿਊਨਿਟੀ ਨੂੰ ਉਹ ਬਿਲੋਂਗ ਕਰਦੇ ਨੇ ਮੋਸਟਲੀ, ਜਗ੍ਹਾ ਜਾ ਕੇ ਅੱਜ ਉਹ ਜਿਹੜਾ ਚੋਣਾਂ ਦਾ ਪ੍ਰਚਾਰ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ ਜੀ?
ਦੇਖੋ, ਪਰਮੇਸ਼ਰ ਦੇ ਜਿਹੜੇ ਸੰਤ ਹੁੰਦੇ ਆ, ਜੇ ਅਸੀਂ ਬਿਸ਼ਪ ਸਭਾ ਨੇ ਸਾਡੀਆਂ ਬਲੈਸਿੰਗ ਇਹਨਾਂ ਦੇ ਹਮੇਸ਼ਾ ਨਾਲ ਰਹਿਣਗੀਆਂ।
ਜੀ ਜੀ।
ਅੱਜ ਬਹੁਤ ਵੱਡਾ ਜਿਹੜਾ ਉਪਰਾਲਾ ਜਿਹੜਾ ਹੈ ਪ੍ਰੌਫਿਟ ਬਜਿੰਦਰ ਸਿੰਘ ਮਨੀਸਟਰੀ ਨੇ ਕੀਤਾ ਲੱਖਾਂ ਲੋਕਾਂ ਦਾ ਇਕੱਠ ਹੋਇਆ।
ਜੀ,
ਅੱਜ ਇੱਕ ਬੜੀ ਸਭਾ ਦੇ ਅੰਦਰ ਜਸਪਾਲ ਮਸੀਹ ਜੀ ਨੂੰ ਔਰ ਇਹਨਾਂ ਦੇ ਸਾਥੀਆਂ ਨੂੰ ਅੱਜ ਬਲੈਸਿੰਗ ਮਿਲੀ ਹੈ। ਪ੍ਰੋਫਟ ਸਾਹਿਬ ਨੇ ਅਸੀਂ ਸਾਰੇ ਮਿਲ ਕੇ ਇਹਨਾਂ ਨੂੰ ਦੁਆ ਕੀਤੀ ਹੈ।
ਜੀ।
ਤੋ ਜਿੱਥੇ ਪ੍ਰਾਰਥਨਾ ਹੋਵੇ, ਜਿੱਥੇ ਦੁਆਵਾਂ ਹੋਣ, ਜਿਹੜੇ ਪ੍ਰਾਰਥਨਾ ਦੇ ਨਾਲ ਕੰਮ ਹੋ ਜਾਣ, ਉਹ ਕਦੇ ਫੇਲ ਨਹੀਂ ਹੁੰਦੇ। ਤੋ ਸਾਡੀ ਬਲੈਸਿੰਗ ਪ੍ਰੇ ਹਮੇਸ਼ਾ ਇਹਨਾਂ ਦੇ ਨਾਲ ਰਹੇਗੀ। ਜਸਪਾਲ ਜੀ ਨਾਲ ਬੜੇ ਸਮੇਂ ਤੋਂ ਪਰਮੇਸ਼ਰ ਦੀ ਕੌਮ ਦੇ ਨਾਲ ਜੁੜ ਕੇ ਮਸੀਹਤ ਵਾਸਤੇ, ਨੀਡੀ ਪਰਸਨ ਲੋਕਾਂ ਵਾਸਤੇ ਕੰਮ ਕਰਦੇ ਨੇ। ਤੋ ਹਰ ਤਰ੍ਹਾਂ ਦੀਆਂ ਦੁਆਵਾਂ ਸਾਡੀਆਂ ਇਹਨਾਂ ਦੇ ਨਾਲ ਰਹਿਣਗੀਆਂ। ਔਰ ਮੈਂ ਉਮੀਦ ਕਰਦਾ ਹਾਂ ਕਿ ਜਿਹੜਾ ਇੱਕ ਲੰਮੇ ਸਮੇਂ ਤੋਂ ਬਹੁਤ ਕੌਮ ਦੀ ਇੱਕ ਪ੍ਰਾਰਥਨਾ ਸੀ, ਪਰਮੇਸ਼ਰ ਨੇ ਉਹਨੂੰ ਪੂਰਾ ਕੀਤਾ ਹੈ ਔਰ ਪਰਮੇਸ਼ਰ ਇਹਨਾਂ ਨੂੰ ਬਹੁਤ ਜ਼ਿਆਦਾ ਬਲੈਸ ਕਰੇਗਾ।
ਜੀ। ਲੇਕਿਨ ਗੱਲ ਕਰੀਏ ਰਵਾਇਤੀ ਪਾਰਟੀਆਂ ਦੀ ਤੇ ਬਹੁਤ ਸਾਰੇ ਉਮੀਦਵਾਰ ਇਹਨਾਂ ਦੇ ਆਪੋਜ਼ਿਟ ਖੜੇ ਨੇ, ਕਿਵੇਂ ਵੇਖਦੇ ਹੋ?
ਦੇਖੋ, ਇੱਦਾਂ ਆ, ਸੰਤਾਂ ਦੀਆਂ ਹਮੇਸ਼ਾ ਹੀ ਪ੍ਰਾਰਥਨਾ ਹੁੰਦੀਆਂ ਨੇ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਮੈਂ ਤਿਆਗ ਕੇ ਖੁਦ ਸਵੈਮ ਆਇਆ ਹਾਂ।
ਜੀ, ਜੀ ਜੀ।
ਤੇ ਇਸ ਕਰਕੇ ਸਾਡੀ ਪ੍ਰਾਰਥਨਾ, ਸਾਡਾ ਸਮਰਥਨ ਹਮੇਸ਼ਾ ਜਸਪਾਲ ਜੀ ਦੇ ਨਾਲ ਰਹੇਗਾ, ਇਹਨਾਂ ਦੀ ਲੋਕ ਸੇਵਾ ਪਾਰਟੀ ਜਿਹੜੀ ਉਹਦੇ ਨਾਲ ਰਹੇਗਾ।
ਜੀ।
ਐਸੀ ਕੋਈ ਗੱਲ ਨਹੀਂ ਹੈ, ਕਿਉਂਕਿ ਸਾਡੀ ਜਿੱਥੇ ਪ੍ਰਾਰਥਨਾ ਹੋ ਜਾਣ ਉੱਥੇ ਸਭ ਕੁਝ ਹੋ ਜਾਂਦਾ ਹੈ। ਔਰ ਮੈਂ ਤੇ ਇੱਕ ਇਤਿਹਾਸ ਦੀ ਗੱਲ ਕਰਦਾ ਹਾਂ, ਪਵਿੱਤਰ ਬਾਈਬਲ ਦਾ ਬਹੁਤ ਬੜਾ ਇਤਿਹਾਸ ਹੈ। ਇੱਕ ਬੰਨੇ ਗੋਪੀ ਗੋਲੀਅਤ ਸੀ ਤੇ ਇੱਕ ਬੰਨੇ ਪਰਮੇਸ਼ਰ ਦਾ ਇੱਕ ਛੋਟਾ ਜਿਹਾ ਦਾਸ ਸੀ ਦਾਊਦ, ਤੇ ਉਹ ਬੜੀ ਸੈਨਾ ਤੇ ਪਾਵਰ ਦੇ ਨਾਲ ਭਰਿਆ ਹੋਇਆ ਸੀ।
ਜੀ
ਉਹ ਆਪਣੀ ਸੈਨਾ ਤੇ ਪਾਵਰ ਤੇ ਬੜਾ ਫਖਰ ਕਰਦਾ ਸੀ, ਪਰ ਉਹਦੀ ਦਾਊਦ ਦੀ ਜਿਹੜੀ ਪਾਵਰ ਸੀ, ਦਾਊਦ ਦਾ ਜਿਹੜਾ ਈਮਾਨ ਸੀ, ਦਾਊਦ ਦਾ ਜਿਹੜੀ ਅਣਖ ਸੀ, ਉਹ ਪਰਮੇਸ਼ਰ ਤੇ ਸੀ।
ਜੀ।
ਔਰ ਮੈਂ ਕਹਿੰਦਾ ਕਿ ਦੇਖੋ, ਗੋਪੀ ਗੋਲੀਅਤ ਇਹਨਾਂ ਦੇ ਸਾਹਮਣੇ ਬੜੇ ਆਉਣਗੇ। ਮੈਂ ਤਾਂ ਇੱਕ ਵਚਨ ਦੇ ਅਕੋਰਡਿੰਗ ਹੀ ਤੁਹਾਨੂੰ ਕੁਝ ਗੱਲਾਂ ਬੋਲ ਸਕਦਾ, ਕਿਉਂਕਿ ਉੱਪਰਲੀ ਮੈਂ ਇੱਕ ਮੇਰੀ ਜਿਹੜੀ ਉਪਾਧੀ ਹੈ, ਸੇਵਾ ਆ, ਉਹ ਮੈਂ ਨਹੀਂ ਕਈ ਗੱਲਾਂ ਕਰ ਸਕਦਾ।
ਜੀ ਜੀ ਜੀ।
ਤੋ ਅੱਜ ਇਹਨਾਂ ਦੇ ਸਾਹਮਣੇ ਭਾਵੇਂ ਜਿੰਨੇ ਮਰਜ਼ੀ ਗੋਪੀ ਗੋਲੀਅਤ ਹੋਣ, ਮੈਂ ਕਹਿੰਦਾ ਕਿ ਪਰਮੇਸ਼ਰ ਅਗਾੜੀ ਅਸੀਂ ਦੁਆ ਕਰਦੇ ਹਾਂ ਕਿ ਇਹ ਦਾਊਦ ਦੀ ਤਰ੍ਹਾਂ ਬਣਨ ਔਰ ਜਿੰਨੀ ਵੀ ਜਿੱਤ ਆ ਉਹ ਪਰਮੇਸ਼ਰ ਦੀ ਜਿੱਤ ਇਹਨਾਂ ਦੇ ਫੇਵਰ ਵਿੱਚ ਖੜੀ ਰਹੇਗੀ। ਔਰ ਪਰਮੇਸ਼ਰ ਇਹਨਾਂ ਨੂੰ, ਇਹਨਾਂ ਦੀ ਸਮੁੱਚੀ ਟੀਮ ਨੂੰ, ਲੋਕ ਸੇਵਾ ਪਾਰਟੀ ਨੂੰ ਬਲੈਸ ਕਰੇ। ਸਾਡੀਆਂ ਦੁਆਵਾਂ, ਸਾਡੇ ਪਾਸਟਰ ਸਾਹਿਬਾਨਾਂ ਦੀਆਂ ਦੁਆਵਾਂ ਹਮੇਸ਼ਾ ਜਸਪਾਲ ਜੀ ਦੇ ਨਾਲ ਰਹਿਣਗੀਆਂ।
ਕੀ ਮੈਸੇਜ ਦੇਣਾ ਚਾਹੋਗੇ ਲਾਸਟ ਵਿੱਚ ਜਿੰਨੇ ਵੀ ਸੱਚ ਦੀ ਆਵਾਜ਼ ਤੇ ਵੀਵਰ ਸਾਨੂੰ ਦੇਖਦੇ ਨੇ?
ਹਾਂ, ਦੇਖੋ, ਮੈਂ ਇਹੋ ਹੀ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਸਾਨੂੰ ਸੱਚਮੁੱਚ ਆਪਣੇ ਭਾਈਚਾਰੇ ਨਾਲ ਖੜਾ ਰਹਿਣਾ ਚਾਹੀਦਾ ਹੈ ਔਰ ਸਾਨੂੰ ਜਿਹੜੇ ਆਪਣੇ ਸੇਵਾਦਾਰਾਂ ਦੇ ਨਾਲ ਖੜਾ ਰਹਿਣਾ ਚਾਹੀਦਾ, ਜਿਹੜੇ ਕੌਮ ਦੀ ਸੇਵਾ ਕਰਦੇ ਆ, ਜਿਹੜੇ ਕਮਿਊਨਿਟੀ ਦੀ ਗੱਲ ਕਰਦੇ ਆ।
ਜੀ। ਜੀ।
ਤੇ ਜਦੋਂ ਅਸੀਂ ਵਚਨ ਦੇ ਵਿੱਚ ਲਿਖਿਆ ਹੈ, ਇੱਕ ਸਰੀਰ ਵਿੱਚ ਢੇਰ ਸਾਰੇ ਅੰਗ ਹਨ, ਪਰ ਸਾਰਿਆਂ ਦਾ ਕੰਮ ਇੱਕ ਨਹੀਂ ਹੈਗਾ। ਤੇ ਇਸੇ ਤਰ੍ਹਾਂ ਕਿਸੇ ਦਾ ਕੰਮ ਸੇਵਕਾਈ ਰਾਜਨੀਤਿਕ ਆ, ਕਿਸੇ ਦੀ ਧਾਰਮਿਕ ਆ, ਕਿਸੇ ਦੀ ਪ੍ਰੇ ਦੀ ਸੇਵਕਾਈ ਆ। ਤੋ ਇਸ ਕਰਕੇ ਜਿਹੜੀ ਜਿਹੜੀ ਸੇਵਾ ਜਿੱਥੇ ਜਿੱਥੇ ਮਿਲੀ ਆ, ਸਾਨੂੰ ਇੱਕ ਦੂਜੇ ਦਾ ਰਲ ਕੇ ਸਹਿਯੋਗ ਕਰਨਾ ਚਾਹੀਦਾ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਸਾਡੇ ਵਿਚਕਾਰ ਜਿਹੜੇ ਕ੍ਰਿਸਚੀਅਨ ਕਮਿਊਨਿਟੀ ਦੇ ਕੁਝ ਮੁੱਖ ਆਗੂ ਜੋ ਸੰਤ ਬਲਵਿੰਦਰ ਜੌਨ ਜੀ ਔਰ ਸਾਡੇ ਵਿੱਚ ਜੋ ਨੈਸ਼ਨਲ ਲੋਕ ਸੇਵਾ ਪਾਰਟੀ ਤੋਂ ਪ੍ਰਧਾਨ ਜਸਪਾਲ ਜੀ, ਜਿਨ੍ਹਾਂ ਨੇ ਇਹ ਗੱਲ ਆਪਣੇ ਬਿਆਨਾਂ ਦੇ ਵਿੱਚ ਦੱਸੀ ਹੈ ਕਿ ਚਾਹੇ ਜਿੰਨੀਆਂ ਵੀ ਪਾਰਟੀਆਂ ਦੇ ਉਮੀਦਵਾਰ ਕਿਉਂ ਨਾ ਹੋਣ, ਲੇਕਿਨ ਜਿਹੜਾ ਉਹ ਏਜੰਡਾ ਲੈ ਕੇ ਅੱਗੇ ਵਧ ਰਹੇ ਨੇ, ਉਹ ਲੋਕਾਂ ਦੇ ਕੋਲ ਜਾਣਗੇ ਔਰ ਉਹਨਾਂ ਨੂੰ ਉਸ ਏਜੰਡੇ ਬਾਰੇ ਦੱਸਣਗੇ ਔਰ ਉਹਨਾਂ ਦੇ ਕੋਲੋਂ ਵੋਟਾਂ ਲੈਣਗੇ। ਔਰ ਐਰਕੀ ਦੀ ਉਹ ਦੱਸ ਰਹੇ ਨੇ ਕਿ ਅਸੀਂ ਇਹ ਸੀਟ ਜਿਹੜੀ ਆ ਅੰਮ੍ਰਿਤਸਰ ਹਲਕੇ ਤੋਂ ਲੋਕ ਸਭਾ ਦੀ ਸੀਟ ਜੋ ਇਹਦੇ ਉੱਤੇ ਉਹ ਖਰੇ ਉਤਰ ਕੇ ਉਹ ਜਿੱਤਣਗੇ। ਸੋ ਕੈਮਰਾਮੈਨ ਸੋਨੂ ਦੇ ਨਾਲ ਮੈਂ ਪੱਤਰਕਾਰ ਨਵਜੋਤ ਗਿੱਲ, ਸੱਚ ਦੀ ਆਵਾਜ਼।